ਹਰਮੀਤ ਸਿੰਘ ਪਠਾਨ ਮਾਜਰੇ ਦੇ ਮਸਲੇ ਤੇ ਅੱਜ ਅਦਾਲਤ ਵਿੱਚ ਦੋਨਾਂ ਧਿਰਾਂ ਵਿੱਚ ਬਹਿਸ ਹੋਈ ਆ ਤੇ ਇਸ ਦੌਰਾਨ ਭਾਵੇਂ ਰਾਹਤ ਵਾਲੀ ਕੋਈ ਖਬਰ ਨਹੀਂ ਆਈ, ਪਰ ਕਿਸ ਤਰ੍ਹਾਂ ਦੋਨਾਂ ਧਿਰਾਂ ਵਿਚਾਲੇ ਬਹਿਸ ਹੁੰਦੀ ਹੈ ਤੇ ਹਰਮੀਤ ਸਿੰਘ ਪਠਾਨ ਮਾਜਰਾ ਦੇ ਵਕੀਲ ਸਾਡੇ ਨਾਲ ਲਾਈਨ ਤੇ ਨੇ। ਸੱਗੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਕੀ ਕੁਝ ਰਿਹਾ ਕੋਰਟ ਦੇ ਵਿੱਚ?
ਸਰ ਦੇਖੋ, ਅੱਜ ਬੇਲ ਦੀ ਫਾਈਨਲ ਆਰਗੂਮੈਂਟ ਕੰਪਲੀਟ ਹੋ ਗਈ ਜੀ।
ਜੀ।
ਤਕਰੀਬਨ ਤਕਰੀਬਨ 3 3.5 ਘੰਟੇ ਦੀ ਆਰਗੂਮੈਂਟ ਹੋਈ ਸਰ, ਆਫਟਰ ਲੰਚ ਸਟਾਰਟ ਹੋ ਕੇ ਜੀ।
ਜੀ।
ਉਹਦੇ ਵਿੱਚ ਜੋ ਅੱਜ ਸਾਡੀ ਫਾਈਨਲ ਕੰਟੈਂਸ਼ਨ ਸੀਗੀ ਜੱਜ ਸਾਹਿਬ ਦੇ ਅੱਗੇ ਕਿ ਬਾਰ-ਬਾਰ ਜੋ ਅਸੀਂ ਕਹਿੰਦੇ ਆਏ ਹਾਂ ਵੀ ਇਹ ਮੈਟਰ ਤਾਂ ਪਹਿਲਾਂ ਸੁਣ ਚੁੱਕੇ, ਮਾਣਯੋਗ ਹਾਈ ਕੋਰਟ ਤੱਕ ਡਿਸਪੋਜ਼ ਹੋ ਚੁੱਕੀ ਹੈ। ਪਰ ਜਿਹੜੀ ਹੁਣ FIR ਦਰਜ ਹੋਈ ਹੈ, ਇਹਦੀ ਟਾਈਮਿੰਗ ਦੇਖੋ, ਟਾਈਮਿੰਗ ਨੂੰ ਦੇਖ ਕੇ ਤੁਸੀਂ ਤੇ ਹਰਮੀਤ ਸਿੰਘ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸਰਕਾਰ ਦੇ ਇੱਕ ਜਿਹੜੇ ਸੈਕਟਰੀ ਹੈਗੇ, ਉਸ ਤੋਂ ਬਾਅਦ ਚੋਂ ਜਿਹੜਾ ਇਹ ਸਾਰਾ ਜਿਹੜਾ ਹੈਗਾ ਸਿਨੈਰੀਓ ਚੇਂਜ ਹੋਇਆ। ਉਸ ਚੀਜ਼ ਦੇ ਮੱਦੇਨਜ਼ਰ, ਸੈਕੰਡਲੀ ਜਿਹੜੀ ਉਹ ਕੰਪਲੇਨੈਂਟ ਹੈ, ਉਹਦਾ ਐਕਟ ਐਂਡ ਕੰਡਕਟ, ਉਹਨਾਂ ਨੇ ਕੀ ਕੁਝ ਕੀਤਾ, ਕਿਹੜੇ ਕਿਹੜੇ ਹੋਰ ਬੰਦਿਆਂ ਦੇ ਨਾਲ ਉਹਨਾਂ ਦੇ ਫੋਟੋਗ੍ਰਾਫਸ ਆਈਆਂ ਔਨ ਰਿਕਾਰਡ। ਠੀਕ ਹੈ ਜੀ, ਤੇ ਹੋਰ ਜਿੰਨੇ ਜਿੰਨੇ ਕੀ ਕਹਿੰਦੇ ਆ ਇਸ ਕੇਸ ਦੇ ਪਹਿਲੂ ਤੇ ਲਾਅ ਪੁਆਇੰਟ ਸੀਗੇ, ਉਹਦੇ ਮੁਤਾਬਕ ਸਾਡੀ ਪੂਰੀ ਉਮੀਦ ਹੈ ਕਿ ਸਾਨੂੰ ਜਿਹੜਾ ਹੈਗਾ ਮਾਣਯੋਗ ਅਦਾਲਤ ਵੱਲੋਂ ਕੋਈ ਅੱਛਾ ਜਿਹੜਾ ਹੈਗਾ ਸੁਨੇਹਾ ਮਿਲੂਗਾ ਜੀ।
ਸੱਗੂ ਸਾਹਿਬ, ਇਸ ਬਹਿਸ ਦੌਰਾਨ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੁਝ ਫੋਟੋਆਂ ਜਿਹੜੀਆਂ ਨੇ ਜੱਜ ਸਾਹਿਬਾਨ ਦੇ ਸਾਹਮਣੇ ਰੱਖੀਆਂ ਗਈਆਂ, ਕਿਸ ਤਰ੍ਹਾਂ ਦੇ ਉਹਦੇ ਵਿੱਚ ਖੁਲਾਸੇ ਕਿਸ ਤਰ੍ਹਾਂ ਦੇ ਹੋ ਸਕਦੇ?
ਨਹੀਂ, ਨਥਿੰਗ। ਦੇਖੋ ਇਸ ਤਰ੍ਹਾਂ ਜੀ, ਸਾਡਾ ਕੇਸ ਇਹ ਸੀਗਾ ਵੀ ਜਿਹੜੀ ਕੀ ਕਹਿੰਦੇ ਆ ਇਹ ਕੰਪਲੇਨੈਂਟ ਹੈਗੀ, ਇਹ ਇਹਨਾਂ ਦੇ ਹੋਰ ਵੀ ਜਿਹੜੇ ਹੋਰ ਬੰਦੇ ਹੈਗੇ, ਉਹਨਾਂ ਨਾਲ ਵੀ ਇਹਨਾਂ ਦੇ ਫਰੈਂਡਲੀ ਰਿਲੇਸ਼ਨਸ ਹੈਗੇ। ਉਸ ਜਿਹੜੇ ਫਰੈਂਡਲੀ ਰਿਲੇਸ਼ਨਸ ਦੇ ਜਿਹੜੇ ਕੁਝ ਫੋਟੋਗ੍ਰਾਫਸ ਜਿਹੜੇ ਸੀਗੀਆਂ, ਉਹ ਅਵੇਲੇਬਲ ਹੋਈਆਂ, ਉਹ ਜੱਜ ਸਾਹਿਬ ਨੂੰ ਦਿਖਾਈਆਂ ਗਈਆਂ ਜੀ ਉਹ।
ਜੀ, ਅਗਲੀ ਤਰੀਕ ਜਿਹੜੀ ਹੈ ਕਿਹੜੀ ਪੈ ਰਹੀ ਹੈ ਤੇ ਉਸ ਦੇ ਵਿੱਚ ਲੱਗਦਾ ਕਿ ਕੋਈ ਵੱਡੀ ਰਾਹਤ ਆ ਸਕਦੀ ਹੈ?
ਸਰ ਦੇਖੋ, ਬਿਲਕੁਲ ਉਮੀਦ ਹੈ ਜੀ, 6 ਤਰੀਕ ਰੱਖੀ ਜੱਜ ਸਾਹਿਬ ਨੇ ਆਰਡਰ ਵਾਸਤੇ। ਤੇ ਅਸੀਂ ਤਾਂ ਜਿੰਨੀ ਕੁ ਰੱਬ ਦੇ ਮੂਹਰੇ ਅਰਦਾਸ ਦੁਆ ਕਰ ਸਕਦੇ ਹਾਂ ਕਿ ਸਾਡੀ ਬਹਿਸ ਸੁਣ ਕੇ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਉਹਦਾ ਰਿਲੀਫ ਮਿਲੂਗਾ ਜੀ।
ਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਗੁਰਪ੍ਰੀਤ ਕੌਰ ਸੀ, ਉਹਨਾਂ ਦੇ ਰਿਲੇਸ਼ਨਸ਼ਿਪ ਬਾਬਤ ਵੀ ਕੁਝ ਹੋਰ ਕੁਝ ਨਿਕਲ ਕੇ ਆਇਆ?
ਨਹੀਂ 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 ਸਰ, ਦੇਖੋ ਨਹੀਂ, ਇਸ ਤਰ੍ਹਾਂ ਦੀ ਐਸ ਸੱਚ ਨਾ ਕੋਈ ਚੀਜ਼ ਸਾਡੇ ਕੋਲ ਆਈ। ਅਸੀਂ ਸਿਰਫ ਇਹ ਕਹਿੰਦੇ ਆ ਵੀ ਗੁਰਪ੍ਰੀਤ ਕੌਰ ਦਾ ਜਿਹੜਾ ਹੈਗਾ ਇੱਕ ਪੜ੍ਹੇ ਲਿਖੇ ਹੋਣਾ, ਇੰਡੀਪੈਂਡੈਂਟ ਲੇਡੀ ਹੋਣਾ ਤੇ ਉਹਦਾ ਇਹ ਕਲੇਮ ਕਰਨਾ ਕਿ ਮੇਰੇ ਨਾਲ ਧੋਖਾ ਹੋ ਗਿਆ, ਇਹ ਗੱਲ ਮੰਨਣਯੋਗ ਨਹੀਂ ਹੁੰਦੀ, ਰਾਈਟ ਸਰ? ਇੱਕ ਪਹਿਲਾਂ ਪੁਲਿਸ ਆਫੀਸਰ ਦਿਲਪ੍ਰੀਤ ਸਿੰਘ ਦੇ ਨਾਮ ਦੇ ਬੰਦੇ ਨਾਲ ਵੀ ਇਹਦੇ ਇਸ ਤਰ੍ਹਾਂ ਦੇ ਰਿਲੇਸ਼ਨ ਸੀਗੇ। ਉਹਦੇ ਉੱਤੇ ਇਹਨਾਂ ਨੇ ਰੇਪ ਦਾ ਪਰਚਾ ਦਰਜ ਕਰਾਇਆ, ਫਿਰ ਉਹਦੇ ਨਾਲ ਕੰਪਰੋਮਾਈਜ਼ ਕਰਿਆ। ਇੱਕ ਉਹ ਫੈਕਟ ਸਾਡੇ ਕੋਲ ਜ਼ਰੂਰ ਸੀਗਾ, ਉਹ ਅਸੀਂ ਔਨ ਰਿਕਾਰਡ ਲਿਆਂਦਾ ਜੀ, ਪਲੇਸ ਕੀਤਾ ਜੀ, ਤੇ ਉਹਨੂੰ ਵੀ ਉਹਦੀ ਜੱਜਮੈਂਟਸ ਵੀ ਅਸੀਂ ਪੇਸ਼ ਕੀਤੀਆਂ ਸਰ।
ਸਰਕਾਰ ਵਾਲੇ ਜਿਹੜਾ ਹੈ ਕੁਝ ਉਧਰੋਂ ਧਿਰ ਤੋਂ ਕੁਝ ਸਾਹਮਣੇ ਆਇਆ ਜੀ?
ਹਾਂ, ਦੇਖੋ, ਸਰਕਾਰ ਵੱਲੋਂ ਦੇਖੋ ਇੱਕ ਤਾਂ ਦੋ ਵਕੀਲ ਸਾਹਿਬਾਨ ਹਾਈ ਕੋਰਟ ਤੋਂ ਸਪੈਸ਼ਲ ਡਿਊਟੀ ਲੱਗੀ ਹੋਈ ਹੈ ਜੀ ਉਹਨਾਂ ਦੀ। ਉਹ ਆਉਂਦੇ ਆ ਜੀ। Then ਪਟਿਆਲੇ ਤੋਂ ਜਿਹੜੇ ਸਰਕਾਰੀ ਵਕੀਲ ਸਾਹਿਬ ਉਸ ਕੋਰਟ ਦੇ ਹੈਗੇ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਜੀ।
ਜੀ ਜੀ
ਇੱਕ ਪ੍ਰਾਈਵੇਟ ਐਡਵੋਕੇਟ ਗੁਰਪ੍ਰੀਤ ਕੌਰ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਜੀ ਉਹ ਹਾਈ ਕੋਰਟ ਤੋਂ ਆਉਂਦੇ ਆ ਜੀ। ਉਹਨਾਂ ਨੇ ਆਪੋ ਆਪਣੇ ਕੇਸ ਦੇ ਦੇਖੋ ਫੈਕਟ ਪੁੱਟ ਔਨ ਕੀਤੇ ਜੀ। ਠੀਕ ਹੈ, ਤੋ ਉਹਨਾਂ ਦੀ ਆਪਣੀ ਕੰਟੈਂਸ਼ਨ ਸੀਗੀ ਜੀ, ਉਹਨਾਂ ਨੇ ਉਹੋ ਜਿਹੀ ਰੇਜ਼ ਕੀਤੀ, ਬਟ ਐਜ਼ ਸੱਚ ਸਾਰੀ ਪਾਰਟੀਆਂ ਨੂੰ ਜੱਜ ਸਾਹਿਬ ਨੇ ਥੋਰਲੀ ਅੱਛੀ ਤਰ੍ਹਾਂ ਸੁਣਿਆ ਜੀ। ਤਕਰੀਬਨ 3 ਘੰਟੇ ਆਰਗੂਮੈਂਟ ਸੁਣ ਕੇ ਕਰਕੇ then ਜੱਜ ਸਾਹਿਬ ਨੇ ਡੇਟ ਪਾਈ ਹੈ, ਕਿਉਂਕਿ ਇੱਕ ਦੋ ਛੁੱਟੀਆਂ ਵਿੱਚ ਆ ਗਈਆਂ। ਫਿਰ ਜਦੋਂ ਇੰਨੀ ਲੈਂਥੀ ਆਰਗੂਮੈਂਟ ਹੋਵੇ, ਜੱਜ ਸਾਹਿਬਾਨ ਨੂੰ ਵੀ ਟਾਈਮ ਚਾਹੀਦਾ ਹੁੰਦਾ ਜੀ, ਉਹਨੇ ਉਹਨੂੰ ਪੜ੍ਹਨਾ ਹੈ, ਪੜ੍ਹ ਕੇ ਜਿਹੜਾ ਹੈਗਾ ਉਹਦੇ ਉੱਤੇ ਆਪਣਾ
ਪੁਲਿਸ ਦੇ ਪੱਖ ਤੋਂ ਕੁਝ ਸਟਰੋਂਗਲੀ ਰਿਹਾ ਕਿ ਕੁਝ ਪੁਲਿਸ ਦੇ ਵਿੱਚ?
ਨਹੀਂ, ਦੇਖੋ, ਪੁਲਿਸ ਐਜ਼ ਸੱਚ ਆਪ ਨਹੀਂ ਕੁਝ ਵੀ ਬੋਲਦੀ ਹੁੰਦੀ। ਪੁਲਿਸ ਨੇ ਤਾਂ ਜੋ ਵੀ ਰਿਕੁਆਇਰਡ ਡਾਕੂਮੈਂਟਸ ਹੈ ਉਹ ਆਪਣੇ ਸਰਕਾਰੀ ਵਕੀਲ ਸਾਹਿਬ ਨੂੰ ਦੇਣੇ ਹੁੰਦੇ, ਉਹਨਾਂ ਨੇ ਦਿੱਤੇ ਜੀ। ਦੇਣੇ ਬਣਦੇ ਆ ਉਹਨਾਂ ਕੋਲ ਜੋ ਕੁਝ ਹੈਗਾ। ਹੁਣ ਤਾਂ ਕੋਈ ਨਵੀਂ ਚੀਜ਼ ਰਹੀ ਨਹੀਂ ਜੀ। ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਪਹਿਲਾਂ ਪੇਸ਼ ਕਰੀਆਂ ਹੋਈਆਂ, ਉਹਨੂੰ ਫਲੈਸ਼ ਉਹਦੇ ਅਕੋਰਡਿੰਗਲੀ ਐਡਜੂਡੀਕੇਟ ਹੋ ਰਿਹਾ ਜੀ ਉਹ।
ਆਖਰੀ ਜਿਹੜੀ 6 ਤਰੀਕ ਰੱਖੀ ਆ, ਉਹਦੇ ਉੱਤੇ ਮੁਕੰਮਲ ਫੈਸਲਾ ਆਉਣ ਵਾਲਾ?
ਹਾਂਜੀ, ਬਸ ਫੈਸਲਾ ਹੀ ਆਉਣਾ ਜੀ। ਆਰਗੂਮੈਂਟ ਦੋਹੇ ਧਿਰਾਂ ਦਾ ਹੋ ਗਿਆ, ਹੁਣ ਜੱਜ ਸਾਹਿਬ ਦੁਬਾਰਾ ਨਹੀਂ ਸੁਣਨਗੇ ਸਰ।
ਬਿਲਕੁਲ, ਧੰਨਵਾਦ ਜੀ, ਧੰਨਵਾਦ sir.
Thank you very much ਜੀ, thank you ਜੀ।
ਓਕੇ।